ਜਿਸ ਘਰ ਵਿੱਚ ਈਆਂ ਨੂੰ ਇੱਜ਼ਤ ਦਿੱਤੀ ਜਾਂਦੀਆਂ ਨਾ ਉਸ ਘਰ ਵਿੱਚ ਖੁਸ਼ੀਆਂ ਆਪਣੇ ਆਪ ਹੀ ਆ ਜਾਂਦੀਆਂ ਨੇ ਤੇ ਉਹਨਾਂ ਪੇਰੈਂਟਸ ਨੂੰ ਜਿਨ੍ਹਾਂ ਨੇ ਇੰਨੀ ਠੰਡ ਦੇ ਵਿੱਚ ਇੱਕ ਛੁੱਟੀਆਂ ਮਨਾ ਰਹੇ ਬੱਚਿਆਂ ਨੂੰ ਜਿਹੜਾ ਹੈ ਨਾ ਪਰਫਾਰਮੈਂਸ ਦੇਣ ਦਾ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ ਉਸ ਗੁਰਨਾਮਕ 파ਸ਼ਾ ਜੀ ਦੇ ਅਤੇ ਸਾਡੇ ਮੈਡਮ ਲਾਜ਼ਰਪਾਲਸੀ ਜੀ ਦੇ ਵੀ ਜਿਨ੍ਹਾਂ ਦੇ ਨਾਲ ਐਯਾਨ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਵੈ ਇਸ ਪ੍ਰੋਗਰਾਮ ਦੇ ਵਿੱਚ ਚਾਰ ਚੰਦ ਲੱਗ ਗਏ ਅਸੀਂ ਇਹ ਲੋੜੀ ਦਾ ਪਹਿਲਾ ਪ੍ਰੋਗਰਾਮ ਸੀ ਜਿਹੜਾ ਕਿ ਉੜਾਣੇ ਡਾਕਟਰਜ਼ ਵੱਲੋਂ ਹੋਇਆ ਸੀਗਾ ਜਿਸ ਦਾ ਨਾਮ ਸੀ ਰੌਣਕ ਵਿਹੜੇ ਦੀ ਤੇ ਅੱਜ ਰੌਣਕ ਵਿਹੜੇ ਦੀ ਵਿੱਚ ਰੌਣਕ ਬਹੁਤ ਲੱਗੀ ਹੈ ਸਭ ਤੋਂ ਪਹਿਲਾਂ ਮੈਂ ਸਾਡੇ ਮਾਦੀਆਂ ਨਰਾਈ ਸਾਡੇ ਬਟਾਲਾ ਵਾਸੀਆਂ ਨੂੰ ਲੋੜੀ ਤੇ ਮਾਦੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੀ ਆ ਕਿ ਸਾਰੇ ਪਰਿਵਾਰ ਇਦਾਂ ਹੀ ਖੁਸ਼ ਰਹਿਣ ਸਾਰੇ ਪਰਿਵਾਰ ਦੇ ਵਿੱਚ ਸਾਰੇ ਜੀ ਖੁਸ਼ ਰਹਿਣ ਤੇ ਲੋੜੀ ਸੈਲੀਬ੍ਰੇਟ ਕਰਦੇ ਰਹਿਣ ਆਦੀ ਲੋੜੀ ਮਨਾਉਣੀ ਵੇਖੋ ਜੀ ਅੱਜ ਕੱਲ ਧੀਆ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਹੈਗਾ ਧੀਆ ਵੀ ਹੱਟ-ਥਾਟੇ ਪ੍ਰੋਪਰ ਦੀ ਹੱਕਦਾਰ ਨੇ ਇਵਨ ਕੀ ਧੀਆ ਹਰ ਫੀਲਡ ਵਿੱਚ ਅੱਗੇ ਹੀ ਨੇ ਤੇ ਇਸ ਕਰਕੇ ਧੀਆ ਨੂੰ ਵੀ ਮੌਕਾ ਦੇਣਾ ਚਾਹੀਦਾ ਹੈ ਧੀਆ ਦੀ ਵੀ ਲੋੜੀ ਮਨਾਉਣੀ ਚਾਹੀਦੀ ਹੈ ਤੇ ਵੇਖੋ ਅੱਜ ਸਾਡੇ ਮੈਡਮ ਨੇ ਧੀਆ ਵੀ ਲੋੜੀ ਸੈਲੀਬ੍ਰੇਟ ਕੀਤੀ ਆ ਜਿਸ ਘਰ ਵਿੱਚ ਜਿਹਨਾਂ ਨੂੰ ਇੱਜ਼ਤ ਦਿੱਤੀ ਜਾਂਦੀਆਂ ਨਾ ਉਸ ਘਰ ਵਿੱਚ ਖੁਸ਼ੀਆਂ ਆਪਣੇ ਆਪ ਹੀ ਆ ਜਾਂਦੀਆਂ ਨੇ ਤੇ ਮੈਂ ਇੱਥੇ ਸਾਰਿਆਂ ਨੂੰ ਕਿਹਾ ਕਿ ਅਸੀਂ ਇੱਕ ਪ੍ਰਣ ਲੈਂਦੇ ਹਾਂ ਕਿ ਅਸੀਂ ਆਪਣੀਆਂ ਧੀਆਂ ਨੂੰ ਹਰ ਫੀਲਡ ਵਿੱਚ ਹਰ ਖਾਂ ਤੇ ਸਮਾਜ ਵਿੱਚ ਅੱਗੇ ਵਧਣ ਵਿੱਚ ਉਹਨਾਂ ਦੀ ਪੂਰੀ ਪੂਰੀ ਮਦਦ ਕਰਾਂਗੇ ਧੰਨਵਾਦ ਜੀ ਸਾਰਿਆਂ। ਹਾਂਜੀ ਮੈਂ ਸੀਮਾ ਬਟਾਲਵੀ ਉਡਾਨੇ ਡਾਕਟਰਸ ਦੀ ਐਜ਼ ਅ ਪ੍ਰੈਜ਼ੀਡੈਂਟ ਅ ਅੱਜ ਇਸ ਲੋੜੀ ਦੇ ਉਪਲਬਖਸ਼ ਦੇ ਵਿੱਚ ਜਿਹੜਾ ਇਕੱਠ ਹੋਇਆ ਜਾਂ ਜਿੰਨੀਆਂ ਵੀ ਰੌਣਕਾਂ ਭਰੇ ਇਸ ਵੇੜੇ ਦੇ ਵਿੱਚ ਅਤੇ ਛੋਟੀਆਂ-ਛੋਟੀਆਂ ਬੱਚੀਆਂ ਸ਼ਾਮਿਲ ਹੋਈਆਂ ਨੇ ਮੈਂ ਤਹਿ ਦਿਲ ਤੋਂ ਸਾਰੇ ਬਟਾਲਾ ਵਾਸੀਆਂ ਨੂੰ ਇੱਕ ਤੇ ਲੋੜੀ ਦੀ ਵਧਾਈ ਵੀ ਦੇਵਾਂਗੀ ਦੂਸਰਾ ਉਹਨਾਂ ਪੇਰੈਂਟਸ ਨੂੰ ਜਿਨ੍ਹਾਂ ਨੇ ਇੰਨੀ ਠੰਡ ਦੇ ਵਿੱਚ ਇੱਕ ਛੁੱਟੀਆਂ ਮਨਾ ਰਹੇ ਬੱਚਿਆਂ ਨੂੰ ਜਿਹੜਾ ਹੈ ਨਾ ਪਰਫਾਰਮੈਂਸ ਦੇਣ ਦਾ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ ਤੇ ਮੈਂ ਅਮਨ ਸ਼ੇਰ ਸ਼ਹਿਰੀ ਕਲਸੀ ਜੀ ਜੋ ਸਾਡੇ ਇਲਾਕੇ ਦੀ ਆਨ ਵਨ ਸ਼ਾਨ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਆ ਕਿ ਉਹਨਾਂ ਦੇ ਸਦਕੇ ਜਿਹੜਾ ਹੈ ਸ਼੍ਰੀ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਰਾਜਵੀਰ ਕਲਸੀ ਜੀ ਸਾਡੇ ਵਿੱਚ ਪਹੁੰਚੇ ਤੇ ਉਹਨਾਂ ਨੇ ਬੱਚਿਆਂ ਨੂੰ ਅਸ਼ੀਰਵਾਦ ਵੀ ਦਿੱਤਾ ਤੇ ਸਾਡਾ ਇੱਕ ਸੱਦੇ ਦੇ ਉੱਤੇ ਸਾਡਾ ਮਾਨਵੀ ਰੱਖਿਆ ਤੇ ਜਿਹੜੀ ਉਦਾਹਨੇ ਡਾਟਰ ਹੈ ਉਹਦਾ ਮਕਸਦ ਸਾਡਾ ਇਹੋ ਹੀ ਹੈ ਕਿ ਧੀਆਂ ਦੀ ਲੋੜੀ ਪੁੱਤਰਾ ਦੀ ਲੋੜੀ ਤੇ ਸਭ ਮਨਾਉਂਦੇ ਨੇ ਪਰ ਅੱਜ ਤੱਕ ਧੀਆਂ ਦੀ ਲੋੜੀ ਨਹੀਂ ਮਨਾਈ ਜਾਂਦੀ ਭਲੇ ਹੀ ਅੱਜ ਤੱਕ ਹੁਣ ਤੱਕ ਸਮਾਜ ਦੇ ਵਿੱਚ ਕਾਫੀ ਫਰਕ ਪੈ ਗਿਆ ਬਟ ਧੀਆਂ ਦੀ ਲੋੜੀ ਜਿਹੜੀ ਹੈ ਨਾ ਉਹ ਬਹੁਤ ਰੈਰ ਹੀ ਹੈ ਕਿ ਮੈਂ ਨਹੀਂ ਸੁਣਿਆ ਅਜ ਤੱਕ ਪਰ ਅਸੀਂ ਉਬਾਨੇ ਡਾਟਰਸ ਜਿਹੜੀ ਹੈ ਨਾ ਇਹਲਾ ਫੰਕਸ਼ਨ ਜਿਹੜਾ ਹੈ ਉਹ ਅਸੀਂ ਧੀਆਂ ਦੀ ਲੋੜੀ ਤੋਂ ਸ਼ੁਰੂ ਕੀਤਾ ਔਰ ਮੈਂ ਚਾਹਨੀ ਹੈ ਕਿ ਇਹਦੇ ਵਿੱਚ ਜਿਹੜਾ ਹੈ ਜਿਸ ਪ੍ਰੋਗਰਾਮ ਨੂੰ ਅਸੀਂ ਅੱਗੇ ਵਧਾਣਾ ਹੈ ਜਾਂ ਉਬਾਨ ਪਰ ਜਿਹੜੀ ਅਸੀਂ ਲੜਕੀਆਂ ਲਈ ਸੋਚਿਆ ਕਿ ਉਹਨਾਂ ਦੀ ਉਡਾਨ ਬਾਰੇ ਉਹ ਸਾਡਾ ਪਹਿਲਾ ਲੋੜੀ ਦਾ ਫੰਕਸ਼ਨ ਹੈ ਅੱਗੇ ਸਾਡੇ ਜਿਹੜੇ ਨੇ ਉਹ ਪ੍ਰੋਜੈਕਟਸ ਰਹਿਣਗੇ ਜਿਵੇਂ ਵਿੱਚ ਅਸੀਂ ਲੜਕੀਆਂ ਦੀ ਮਾਨਸਿਕਤਾ ਉਹਨਾਂ ਦੇ ਹੈਲਥ ਬਾਰੇ ਉਹਨਾਂ ਦੀਆਂ ਮਤਲਬ ਸਿੱਖਿਆਵਾਰੇ ਇਹ ਸਾਡੇ ਪ੍ਰੋਜੈਕਟ ਜਿਹੜੇ ਨੇ ਪਿਛੜੇ ਇਲਾਕਿਆਂ ਦੇ ਵਿੱਚ ਅਸੀਂ ਇਹਨਾਂ ਨੂੰ ਅੱਗੇ ਕੰਟੀਨਿਊ ਰੱਖਾਂਗੇ ਔਰ ਜਦੋਂ ਜਦੋਂ ਸਾਡੇ ਅੱਗੇ ਪ੍ਰੋਜੈਕਟਸ ਹੋਣਗੇ ਉਹਨਾਂ ਬਾਰੇ ਅਸੀਂ ਤੁਹਾਨੂੰ ਰੋਜ਼ ਰੋਜ਼ ਜ਼ਰੂਰ ਕਰਾਵਾਂਗੇ ਔਰ ਮੈਂ ਫੇਰ ਤੋਂ ਇੱਕ ਵਾਰੀ ਸਭਨਾਂ ਨੂੰ ਲੋੜੀ ਦੀ ਬਹੁਤ-ਬਹੁਤ ਵਧਾਈ ਦਿੰਦੀ ਆ ਮੇਰੇ ਆਏ ਗੈਸਟ ਜਿਨ੍ਹਾਂ ਵੀ ਮੇਰੇ ਫੋਨ ਦਾ ਸੱਦੇ ਤੇ ਜਿਹੜੇ ਵੀ ਪਹੁੰਚੇ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਦੀਆਂ ਔਰ ਸਾਡੇ ਗੈਸਟ ਆਫ ਆਨਰ ਜਿਨ੍ਹਾਂ ਵੀ ਸੰਸਥਾਵਾਂ ਜਿਨ੍ਹਾਂ ਨੇ ਮੇਰੇ ਇੱਕ ਸੱਦੇ ਦੇ ਪਰਵਾਨ ਚੜਾਇਆ ਔਰ ਸਾਨੂੰ ਇਹਨਾਂ ਨੇ ਹਰ ਕੋਆਪਰੇਸ਼ਨ ਹਰ ਵੱਲੋਂ ਖੜੇ ਰਹਿਣੇ ਪ੍ਰੋਗਰਾਮ ਦੇ ਵਿੱਚ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਓਕੇ ਥੈਂਕ ਯੂ। ਮੈਂ ਨਖਤੀ ਲੋਤਰਾ ਅੱਜ ਫਿਰ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਈ ਹਾਂ। ਅੱਜ ਅਸੀਂ ਰੌਣਕ ਵਿੜੇ ਦੀ ਪ੍ਰੋਗਰਾਮ ਕੀਤਾ ਹੈ ਕਮਿਊਨਿਟੀ ਹਾਲ ਦੇ ਵਿੱਚ ਜਿਸ ਦੇ ਚੀਫ ਗੈਸ ਸਾਡੇ ਮਾਨੋ ਰਾਜਵੀਰ ਕਲਸੀ ਜੀ ਸੀਗੇ ਮੁੱਖ ਮਹਿਮਾਨ ਸੀਗੇ। ਮੈਡਮ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਪ੍ਰੋਗਰਾਮ ਨੂੰ ਅਟੈਂਡ ਕੀਤਾ ਔਰ ਬੜੀ ਰੌਣਕ ਲਾਈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ ਉਸ ਗੁਰਮਾਨਿਤ ਪਾਸ਼ਾ ਜੀ ਦੇ ਅਤੇ ਸਾਡੇ ਮੈਡਮ ਰਾਜਵਰ ਕਲਸੀ ਜੀ ਦੇ ਵੀ ਜਿਨ੍ਹਾਂ ਦੇ ਨਾਲ ਆਨ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਵੈ ਇਸ ਪ੍ਰੋਗਰਾਮ ਦੇ ਵਿੱਚ ਚਾਰ ਚੰਦ ਲੱਗ ਗਏ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਪ੍ਰੋਗਰਾਮ ਦੇ ਵਿੱਚ ਛੋਟੀਆਂ ਬੱਚੀਆਂ ਨੇ ਵੱਗ ਛੱਡ ਕੇ ਹਿੱਸਾ ਲਿਆ ਆਪਣੀ ਪਰਫਾਰਮੈਂਸਿਸ ਕੀਤੀ ਆ ਅਤੇ ਉਹਨਾਂ ਦੇ ਹੁਨਰ ਦੇ ਬੇਸ ਦੇ ਉੱਤੇ ਮੈਡਮ ਰਾਜ ਜੈਸਮਿਨ ਵਾਲੀਵਾਲ ਅਤੇ ਮੈਡਮ ਨੀਹਾ ਜੀ ਨੇ ਜਜਸ ਬਣ ਕੇ ਉਹਨਾਂ ਦੇ ਇਚਾਨ ਨੂੰ ਹੋਰ ਬਧਾਇਆ ਅਤੇ ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ ਮੈਡਮ ਰਾਜਵੀਰ ਕਲਸੀ ਨੇ ਫਸ ਸੈਕਿੰਡ ਥਰਡ ਬੱਚੇ ਵੀ ਕਦੇ ਅਤੇ ਹੋਰ ਕਈ ਪਾਰਟਿਸਪੈਂਟਸ ਨੂੰ ਅਸੀਂ ਪ੍ਰਾਈਜ਼ ਦਿੱਤੇ ਸਾਡੇ ਪਹੁੰਚੇ ਮਹਿਮਾਨ ਜਿੰਨੇ ਵੀ ਮਹਿਮਾਨ ਸੀਗੇ ਸਾਰਿਆਂ ਨੂੰ ਅਸੀਂ ਗੈਸਟ ਆਫ ਆਨਰ ਵੀ ਸੇਸ਼ ਸਮਾਨ ਦੇ ਨਾਲ ਵਧਾਇਆ ਹੈ ਤੇ ਅਸੀਂ ਬਹੁਤ ਬਹੁਤ ਧੰਨਵਾਦ ਹਾਂ ਮੈਡਮ ਸੀਮਾ ਬਟਾਲਵੀ ਜੀ ਬਟਾਲਵੀ ਪਰਿਵਾਰ ਦੀ ਜੇ ਜੇ ਰਜੀਵ ਜੀ ਜਿਨ੍ਹਾਂ ਤੇ ਸਦਕਾ ਮੈਡਮ ਸੀਮਾ ਬਟਾਲਵੀ ਜੀ ਅਤੇ ਮਿਸਟਰ ਰਜੀਵ ਬਟਾਲਵੀ ਜੀ ਦੇ ਸਦਕੇ ਐ ਪ੍ਰੋਗਰਾਮ ਹੋਇਆ ਹੈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਡਮ ਪ੍ਰੋਗਰਾਮ ਹੋਇਆ ਇਹ ਲੋੜੀ ਦਾ ਪਹਿਲਾ ਪ੍ਰੋਗਰਾਮ ਸੀ ਜਿਹੜਾ ਕਿ ਉੜਾਨੇ ਡਾਕਟਰਜ਼ ਵੱਲੋਂ ਹੋਇਆ ਸੀਗਾ ਜਿਸ ਦਾ ਨਾਮ ਸੀ ਰੌਣਕ ਵਿਹੜੇ ਦੀ ਤੇ ਅੱਜ ਰੌਣਕ ਵਿਹੜੇ ਦੀ ਵਿੱਚ ਰੌਣਕ ਬਹੁਤ ਲੱਗੀ ਹੈ ਮੈਡਮ ਪਹਿਲੇ ਪ੍ਰੋਗਰਾਮ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ ਤੇ ਐਦਾਂ ਹੀ ਹਰ ਸਾਲ ਮਨਾਇਆ ਜਾਊਗਾ ਹਰ ਸਾਲ ਭਾਈ ਸਾਹਿਬ ਮਨਾਇਆ ਜਾਊਗਾ ਔਰ ਬੜੇ ਵੱਧ ਚੜ੍ਹ ਕੇ ਮਨਾਇਆ ਜਾਊਗਾ ਇਸ ਪ੍ਰੋਗਰਾਮ ਦੇ ਵਿੱਚ ਆਈਡੀਆ ਕਿਸ ਤਰ੍ਹਾਂ ਆਇਆ ਦੀ ਜੀ ਆਈਡੀਆ ਦੇਣ ਵਾਲੇ ਤੇ ਪਰਮਾਤਮਾ ਹੀ ਨੇ ਔਰ ਉਸ ਦਾ ਸਾਥ ਨਿਭਾਉਣ ਵਾਸਤੇ ਸਾਨੂੰ ਜਿਹੜੀ ਸਭ ਤੋਂ ਵੱਡੀ ਸਪੋਰਟ ਰਹੀ ਹੈ ਮੈਡਮ ਸੀਮਾ ਬਟਾਲਵੀ ਜੀ ਦੀ ਜਿਨ੍ਹਾਂ ਦੇ ਸਦਕੇ ਅਸੀਂ ਅੱਜ ਇੱਥੇ ਖੜੇ ਆਂ ਤੇ ਪ੍ਰੋਗਰਾਮ ਕਰਵਾਇਆ ਮੈਂ ਸਾਰਾ ਕ੍ਰੈਡਿਟ ਮੈਡਮ ਸੀਮਾ ਬਟਾਲਵੀ ਜੀ ਨੂੰ ਦਵਾਂਗੇ ਉਹਨਾਂ ਨੇ ਹੀ ਸਾਡੀ ਹੈਲਪ ਕੀਤੀ ਉਹਨਾਂ ਨੇ ਹੀ ਆਈਡੀਆ ਦਿੱਤੇ ਕਿ ਪ੍ਰੋਗਰਾਮ ਨੂੰ ਕਿੱਥਾ ਚਾਏ ਸਪੈਸੀਫਿਕਲੀ ਤੀਆਂ ਦੀ ਇੰਪੋਰਟੈਂਸ ਨੂੰ ਦੱਸਦੇ ਹੋਏ ਅਸੀਂ ਇਹ ਪ੍ਰੋਗਰਾਮ ਕੀਤਾ ਹੈ ਕਿ ਤੀਆਂ ਜਿਹੜੀਆਂ ਨੇ ਉਹ ਕਰਦੀਆਂ ਰੌਣਕਾਂ ਨੇ ਤੇ ਉਹਨਾਂ ਨੇ ਅੱਜ ਰੌਣਕ ਲਾ ਦਿੱਤੀ ਹੈ ਪ੍ਰੋਗਰਾਮ ਰੌਣਕ ਵੇੜੇ ਦੀ ਵਿੱਚ ਤੇ ਅਗਲੇ ਸਾਲ ਫੇਰ ਮਿਲਾਂਗੇ ਲੋੜੀ ਮਨਾਵਾਂਗੇ ਸਾਰੇ ਕਿ ਕਹਤੋ ਹੋ ਕੇ ਰੌਣਕ ਵੇੜੇ ਦੀ ਫੇਰ ਕਰਾਂਗੇ ਆਪਾਂ